ਮਾਨਜੋਗ ਸੀਐਮ ਸਾਹਿਬ ਵੱਲੋਂ ਜਿਹੜੀ ਆਰਗੇਨਾਈਜ਼ ਕ੍ਰਾਈਮ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਔਰ ਉਹਦੇ ਤਹਿਤ ਔਰ ਜਿਹੜਾ 15 ਅਗਸਤ ਵਾਸਤੇ ਸਿਕਿਉਰਿਟੀ ਮੀਜਰਸ ਲੈ ਰਹੇ ਆ ਸਪੈਸ਼ਲ ਆਪਰੇਸ਼ਨ ਚਲਾਏ ਜਾ ਰਹੇ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਵੱਲੋਂ ਉਹਦੇ ਤਹਿਤ ਬਹੁਤ ਵੱਡੀ ਸਕਸੈਸ ਸਾਨੂੰ ਮਿਲੀ ਹੈ ਇੱਕ ਕ੍ਰਾਸ ਬਾਰਡਰ ਵੈਪਨ ਜਿਹੜਾ ਸਮਗਲਿੰਗ ਨੈਟਵਰਕ ਹੈ ਉਹ ਡਿਸਪੈਂਟਲ ਕੀਤਾ ਹੈ ਬਸਟ ਕੀਤਾ ਹੈ 7 ਸਪੈਸਟੀਫਾਈਡ ਪਿਸਟਲ ਫੜੇ ਗਏ ਇਹਦੇ ਵਿੱਚ ਔਰ 4 ਇਹ ਦੋਸ਼ੀ ਇਹਦੇ ਚ ਗ੍ਰਫਤਾਰ ਹੋਏ ਨੇ ਜੇ ਆਪਾਂ ਇਹਨਾਂ ਦਾ ਬ੍ਰੇਕਅਪ ਦੇਖੀਏ ਸਾਰੇ ਬੜੇ ਸੋਫਿਸਟੀਕੇਟਿਡ ਵੈਪਨ ਨੇ ਦੋ ਹੈਗੇ ਪੀਐਕਸ 5 9ਐਮਐਮ ਦੇ ਦੋ ਗਲੌਕ ਨੇ 9ਐਮਐਮ ਔਰ ਤਿੰਨ ਹੈਗੇ 0.30 ਬੋਰ ਦੇ ਜਿਹੜੇ ਕਰਾਸ ਦੀ ਬਾਰਡਰ ਆ ਰਹੇ ਨੇ 30 ਬੋਰ ਦੇ ਪਿਸਟਲ ਔਰ ਇਹਨਾਂ ਦਾ ਕੁਝ ਕਾਰਟ੍ਰਿਜਸ ਨੇ ਬੇਸਿਕਲੀ ਇਹ ਪਾਕਿਸਤਾਨ ਬੇਸ ਸਮਗਲਰ ਹੈਗਾ ਇੱਕ ਸ਼ਾ ਨਾਂ ਦਾ ਉਹਦੇ ਥਰੂ ਇਹ ਕਨਸਾਈਨਮੈਂਟ ਭੇਜੀ ਗਈ ਹੈ ਔਰ ਜਿਹੜਾ ਆਕਾਸ਼ਦੀਪ ਸਿੰਘ ਆਕਾਸ਼ ਹੈ ਦਾਉਕੇ ਪਿੰਡ ਹੈ ਥਾਣਾ ਕਰਿੰਡਾ ਅਮਰਸਰ ਰੂਰਲ ਦੇ ਵਿੱਚ ਇਹਦਾ ਘਰ ਬਿਲਕੁਲ ਬਾਰਡਰ ਦੇ ਉੱਤੇ ਹੈ ਉੱਥੇ ਡਰੋਨ ਰਾਹੀਂ ਕਨਸਾਈਨਮੈਂਟਸ ਰਿਸੀਵ ਕਰਦਾ ਇਹਦਾ ਇੱਕ ਰਿਲੇਟਿਵ ਹੈ ਰਮਨਪ੍ਰੀਤ ਜੋ ਕਿ ਰਾਜਸੰਸੀ ਅਮਰਸਰ ਰੂਰਲ ਦਾ ਰਹਿਣ ਵਾਲਾ ਇਹ ਦੋਨੋਂ ਕਨਸਾਈਨਮੈਂਟਸ ਉੱਤੋਂ ਚੁੱਕਦੇ ਆ ਤੇ ਜਿਹੜਾ ਬਾਹਰ ਬੈਠਾ ਪਾਕਿਸਤਾਨ ਹੈਂਡਲਰ ਹੈ ਸਮਗਲਰ ਉਹਨਾਂ ਨੂੰ ਡਾਇਰੈਕਟ ਕਰਦਾ ਕਿ ਤੁਸੀਂ ਫਲਾਨੀ ਜਗ੍ਹਾ ਤੁਹਾਨੂੰ ਕੋ ਬੰਦਾ ਮਿਲੇਗਾ ਉਹ ਉਹਨੂੰ ਜਾ ਕੇ ਹੈਂਡਓਵਰ ਕਰਦੇ ਅੱਗੇ ਉਹਦੇ ਜਿਹੜੇ ਦੋ ਮੇਨ ਬੰਦੇ ਫੜੇ ਗਏ ਆ ਹੋਰ ਉਹ ਹੈਗਾ ਪ੍ਰਤਾਪ ਸਿੰਘ ਇਹ ਫਿਰੋਜ਼ਪੁਰ ਦਾ ਰਹਿਣ ਵਾਲਾ ਕੁਲਘੜੀ ਦਾ ਇੱਥੇ ਆਪਣੇ ਇੱਕ ਰਿਸ਼ਤੇਦਾਰ ਕੋਲ ਰਹਿ ਰਿਹਾ ਸੀਗਾ ਉਹ ਤੇ ਉਹਦਾ ਇੱਕ ਹੋਰ ਰਿਲੇਟਿਵ ਹੈ ਸਰਬਜੀਤ ਬੱਬਲ ਇਹ ਥਾਣੇ ਵੇਰਕੇ ਦੇ ਵਿੱਚ ਰਹਿੰਦਾ ਦੇਵੀ ਵਾਲਾ ਬਾਜ਼ਾਰ ਇਹ ਦੋਨੋਂ ਬੰਦੇ ਆਕਾਸ਼ਦੀਪ ਤੇ ਰਮਨਪ੍ਰੀਤ ਤੋਂ ਪਿੱਛੇ ਜੀ ਵੀ ਕਨਸਾਈਨਮੈਂਟ ਇਹਨਾਂ ਨੇ ਕੁਝ ਪਿਸਤਲ ਦੀ ਲਈ ਔਰ ਅੱਗੇ ਇਹਨਾਂ ਨੇ ਗੈਂਗਸਟਰ ਨੈਟਵਰਕ ਨੂੰ ਜਿਹੜੀ ਦੇਣੀ ਹੁੰਦੀ ਸੀਗੀ ਸੋ ਮੈਂ ਸਮਝਦਾ ਕਿ ਬਹੁਤ ਵੱਡੀ ਕਾਮਯਾਬੀ ਇਹ ਮਿਲੀ ਹੈ ਸਾਡੀ ਟੀਮ ਨੂੰ ਜਿਹਦੀ ਰੈਨੂਵੇਾਈ ਕਰ ਰਹੇ ਸੀ ਡੀਸੀਪੀ ਸਾਡੇ ਰਵਿੰਦਰਪਾਲ ਜੀ ਆਪਣੇ ਜਗਵਿੰਦਰ ਜੀ ਸਾਡੇ ਡੀਸੀਪੀ ਇਨਵੈਸਟੀਗੇਸ਼ਨ ਹਰਮਿੰਦਰ ਏਸੀਪੀ ਇਨਵੈਸਟੀਗੇਸ਼ਨ ਤੇ ਮੋਲਕਦੀਪ ਸਾਡੇ ਇੰਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਬਹੁਤ ਵਧੀਆ ਆਪਰੇਸ਼ਨ ਨੂੰ ਅੰਜਾਮ ਦਿੱਤਾ ਔਰ ਇਹਦੇ ਨਾਲ ਵੱਡਾ ਕ੍ਰਾਈਮ ਜਿਹੜਾ ਰੀਜਨ ਦੇ ਵਿੱਚ ਟਲਿਆ ਕਿਉਂਕਿ ਜੇ ਆਪਾਂ ਦੇਖੀਏ ਕਿ ਸਾਰੇ ਹੀ ਇੰਨੇ ਸਪੈਸਟਿਕੇਟ ਤੇ ਨਵੇਂ ਹਥਿਆਰ ਨੇ ਤੇ ਇਹਦੇ ਚ ਜੇ ਮਾੜੇ ਐਲੀਮੈਂਟਸ ਜਿੱਥੇ ਵਾਸਤੇ ਪੌਂਚੜੇ ਸੀਗੇ ਆਪਣੀ ਡੈਸਟੀਨੇਸ਼ਨ ਤੇ ਪਹੁੰਚ ਜਾਂਦੇ ਤਾਂ ਕਿੰਨਾ ਇਦੇ ਨਾਲ ਨੁਕਸਾਨ ਹੋ ਸਕਦਾ ਉਹਦੇ ਤੇ ਜਿਹੜੀ ਬਾਕੀ ਕੰਮ ਵੀ ਅਸੀਂ ਕਰ ਰਹੇ ਹਾਂ ਜੋ ਆਕਾਸ਼ ਦੀਪਕਾਸ਼ ਹੈ ਇਹਦੇ ਤੋਂ ਇਹ ਗੱਲ ਪੁੱਛ ਕੇ ਚਾਈ ਹੈ ਕਿ ਇਹ ਪਹਿਲਾਂ ਵੀ ਇਹਨਾਂ ਨੇ ਕਨਸਾਈਨਮੈਂਟਸ ਹੀਰੋਇਨ ਦੀਆਂ ਤੇ ਵੈਪਨਸ ਦੀਆਂ ਚੁੱਕੀਆਂ ਤੇ ਲੋਕਾਂ ਨੂੰ ਦਿੱਤੀਆਂ ਹੁਣ ਮੇਜਰ ਟਾਸਕ ਅਸੀਂ ਇਹ ਕੰਮ ਕਰ ਰਹੇ ਹਾਂ ਕਿ ਉਹ ਲੋਕ ਕੌਣ ਹੈ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਪਿਸਟਲ ਦੀ ਜਿਹੜੀ ਪ੍ਰਾਈਸ ਹੈ ਕੀ ਉਹਨਾਂ ਨੇ ਮقرਰ ਕੀਤੀ ਪਾਕਿਸਤਾਨ ਸਮੱਗਲਰ ਕਿੱਦਾਂ ਉਹ ਹਵਾਲਾ ਰਾਂਹੀਂ ਵਾਪਸ ਜਾਣੀ ਸੀ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਇਹ ਸਾਰੀਆਂ ਚੀਜ਼ਾਂ ਦੇ ਉੱਤੇ ਆਪਾਂ ਪੂਰਾ ਫੋਕਸ ਕਰ ਰਹੇ ਹਾਂ ਔਰ ਇਹਨਾਂ ਦਾ ਰਿਮਾਂਡ ਲੈ ਕੇ ਅਸੀਂ ਇਹਦੇ ਤੇ ਡੀਪਲੀ ਇਨਵੈਸਟੀਗੇਟ ਕੀਤਾ ਜਾ ਰਿਹਾ ਹੈ